ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਪਾਂ ਕੱਲ੍ਹ ਤੇ ਹੀ ਦੇਖ ਹੀ ਲਿਆ, ਆਪਾਂ ਕਰਤਾਰ ਨਾਲ ਕੱਲ੍ਹ ਪੈਲੀ ਬਾਇਆ ਸੀ ਆਪਾਂ, ਤੇ ਅੱਜ ਕਰ ਕਰ ਲਾਂਗੇ ਸਪਰੇ। ਅੱਜ ਆਪਾਂ ਕਰਾਹ ਪਾ ਲਿਆ ਸੀ ਤੇ ਮੈਂ ਥੋੜਾ ਉੱਠਿਆ ਲੇਟ ਉੱਠਿਆ ਸੀ ਤੇ ਡੈਡੀ ਹੁਣ ਅਸੀਂ ਕਰਾਹ ਪਾ ਗਏ ਸੀ, ਉਹ ਚਲੇ ਗਏ। ਤੇ ਆ ਮੂਹਰੋਂ ਲਾਤਾ ਸੀ ਮੈਂ, ਕੱਲ੍ਹ ਹੀ ਦੇਖ ਲਿਆ ਤੁਸੀਂ ਵਲੌਗ 'ਚ। ਤੇ ਕਸਣ ਲੱਗਦਾ ਸਮਾਨ ਕੱਸਦਿਆਂ ਨੂੰ, ਉਦੋਂ ਬਾਅਦ ਚੋਂ ਇਹਦਾ ਮੇਨ ਦਾ ਸਮਾਨ ਹੀ ਕੱਸਣਾ ਹੁੰਦਾ ਇਹਦਾ। ਅੱਜ ਕੱਢਿਆ ਵੀ ਅੰਦਰ ਇੱਕ ਆਪਣਾ ਕਰਾਹ ਉਹ ਖੜਾ, ਦੂਜਾ ਪੰਜਾਬ ਵਾਲਿਆਂ ਦਾ, ਆ ਆਪਣਾ ਨਵਾਂ ਕਰਾਹ ਹੈਗਾ। ਅੱਜ ਮੈਂ ਤੇਲ ਤੂਲ ਪਾ ਦੇਖੇ ਚ, ਮੈਂ ਕਿਹਾ ਤੇਲ ਪਾ ਦਿਓ, ਮੈਂ ਬਾਰਾਂ ਬੰਨਣ ਲੱਗ ਗਿਆ ਸੀ। ਇਹ ਕਰਤੀ ਹੁਣ ਟੈਂਕੀ ਇਹਦੀ ਵੀ। ਕਿੱਲੇ ਆਪਣੇ ਛੇ ਕੀ ਆ, ਬਸ ਉਹ ਕੀ ਕੰਮ ਹੈਗੇ। ਬਾਕੀ ਸਪਰੇ ਸਪਰੇ ਕਰਨ ਲੱਗੇ ਆ। ਆ ਪਿਆ ਮੂਹਰਲਾ ਪੱਲਾ ਖੋਲ ਕੇ, ਆ ਪਿਆ ਕਰਾ ਵਾਲਾ ਸਿਸਟਮ ਜਿਹਾ ਦੇਖੀਏ ਇਹ ਸਾਰਾ ਕੁਝ। ਆਏ ਹਾਏ ਭਾਰਾ ਓਏ ਇਹਦਾ। ਚੱਲ ਇੱਕ ਕੰਮ ਲੋੜ ਆ, ਚੱਲ ਕਿ ਸਾਰਾ ਵਿੱਚ ਹੀ ਦਿੱਤਾ ਹੋਇਆ ਇਹਦੇ। ਹਾਂ, ਵਿੱਚ ਹੀ ਆ, ਵਿੱਚ ਹੀ ਆ। ਚੱਲਦੇ ਆ ਤੂੰ ਬਾਈ, ਕਰਦੇ ਆ ਫਿੱਟ। ਆ ਹੋਲ ਭਲਾ ਕੱਢ ਲਾ ਕੱਲਾ ਇੰਨਾ ਕੁ ਆਹ ਵਾਲਾ ਬਾਸਕਟ ਵਾਲਾ ਕੱਢ ਲੈਂਦੇ ਆ। ਡੂਮਣੀ ਕਿੱਧਰ ਗਈ? ਡੂਮਣੀ ਆ ਜਾਂ ਗੱਡੀ ਇਹ ਵਿੱਚ ਰਹਿ ਗਈਆਂ। ਸਾਰਾ ਕੁਛ, ਸਾਰਾ ਕੁਛ। ਇੱਕ ਆਹ ਪਈ ਆ, ਇੱਕ ਆਹ ਪਈ ਆ। ਆਹ ਕਾਸਤਾ ਇੱਧਰ ਮੈਂ ਆ ਕਸੀ ਯਾਰ, ਇੱਧਰੋਂ ਮੈਂ ਫਿੱਟ ਕਰਤਾ ਸੀ, ਉਧਰ ਫੋਨ ਆ ਗਿਆ ਕਿਸੇ ਦਾ ਮੈਨੂੰ ਉਦੋਂ। ਤੇ ਬਾਕੀ ਕਰਦੇ ਆ ਟਰੈਕਟਰ ਤੇ ਕਰਦੇ ਫਿੱਟ। ਉਹ ਉਹ ਪਿਆ ਸਮਾਨ ਸਾਰਾ ਕੁਝ ਫਿੱਟ ਕਰ ਲਿਆ। ਇੱਕ ਵਾਰੀ ਕਰੰਟ ਵੀ ਦੇ ਤੈਨੂੰ, ਇੱਕ ਵਾਰੀ ਸਟਾਰਟ ਕਰਕੇ ਦੇਖ ਸਹੀ ਲੱਗਿਆ ਕਿ ਗਲਤ ਲੱਗੀਆਂ ਪਾਈਪਾਂ। ਕਲਰ ਹਾਈ ਡਾਊਨ ਕਰ ਰਿਹਾ। ਬਾਈ ਚੈੱਕ ਕਰ ਲਿਆ, ਅੱਜ ਮੈਂ ਇਕੱਲਾ ਹੀ, ਅੱਜ ਮੈਂ ਘਰੇ ਕੋਈ ਹੈ ਨਹੀਂਗਾ। ਤੇ ਚੈੱਕ ਕਰ ਲੈ, ਲੈ- ਲੈ ਪਾਈਪਾਂ ਸਹੀ ਲੱਗੀਆਂ। ਆਹ ਕਾਸੀ ਜੀ ਢੰਬਰੀ ਜੀ। ਤੇ ਤੂੰ ਚੱਲਦੇ ਆ ਖੇਤ, ਚਾਹ ਚੁ ਪੀ ਕੇ ਆਪਾਂ ਚੱਲ ਚੱਲੀ। ਟਰੈਕਟਰ ਕਰ ਲਿਆ ਸਟਾਰਟ। ਇੱਕ ਨਾ ਪੰਗਾ ਯਾਰ, ਫੜ ਕੇ ਰੱਖਣਾ ਪੈਂਦਾਗਾ। ਜੇ ਪੰਜਾਬ ਵਾਲਿਆ ਬਾਡੀ ਪੁਰਾਣੀਆਂ ਵਿਚਾਲੇ ਇੱਕ ਲੱਗਿਆ ਹੋਇਆ ਹੈਗਾ, ਪੈਪ ਜੀ ਰੱਖੀ ਹੋਈ ਆ, ਉਹ ਤੇ ਆ ਜਾਂਦਾ, ਇਹਨੇ ਫੜ ਕੇ ਲੈ ਕੇ ਜਾਣਾ ਪੈਂਦਾ ਇੱਥੋਂ। ਨਹੀਂ ਬਈ ਕਿਹਦੇ ਵਿਚਾਲੇ ਧਰ ਉਹ ਚ ਬੈਟਰੀ ਤਾਂ ਭੁੱਲ ਹੀ ਗਏ ਸੀ, ਬੈਟਰੀ ਲੈ ਚੱਲੀਏ। ਬੈਟਰੀ ਬਿਨਾਂ ਕਾਹਦਾ ਕੰਮ ਇਹਦਾ?
ਖੇਤ ਪਹੁੰਚ ਗਏ ਆ, ਪਿੰਡ ਜੀ ਕੱਢਦੀ ਇੱਥੇ ਲਾ ਲੈਣੇ ਵਿਚਾਲੇ ਤੋਂ ਦੋ ਕਿੱਲੇ ਆ ਗਏ, ਚਾਰ ਕਿੱਲੇ ਆ, ਪੱਧਰ ਕਰ ਦਾਂਗੇ। ਉਹ ਲੈ ਮੈਂ ਭੁੱਲ ਹੀ ਗਿਆ ਸੀ, ਲੈ ਚ ਡੱਬਾ ਪਿੱਛੇ ਉਹ ਪਿੱਛੇ ਹੀ ਰੱਖ ਦਿਆ ਕਰਨਾ, ਮਤਲਬ ਮੇਰੇ ਹੁਣ ਯਾਦ ਆਇਆ ਹੈਗਾ। ਆਪਾਂ ਤੋਂ ਸਾਈਡ ਤੇ ਬੰਨ ਲਿਆ, ਮੇਰਾ ਹੁਣ ਯਾਦ ਪਿੱਛੇ ਰੱਖ ਦੇ ਹੁੰਦੇ ਸੀ ਇਹਦੇ, ਇੱਥੇ ਰੱਖਣਾ ਸੀ ਉਹ, ਇੱਥੇ ਮੈਂ ਸਾਈਡ ਤੇ ਬੰਨ ਲਿਆ ਆ। ਇਹ ਕਰਾਣੀ ਉਹਦਾ ਮਾੜਾ ਪੱਧਰ ਕਰ ਹੀ ਦਈ ਆ ਮਾੜਾ ਕੁ ਯਾਰ, ਖਿੱਚ ਕੇ ਇੱਕ ਵਾਰੀ ਪੱਧਰ ਹੋ ਤੇ ਦੋਨੇ ਬੈਟਰੀ ਚੱਕ ਲਿਆ, ਇੱਕ ਮੈਂ ਬੈਟਰੀ ਚਾਰਜ ਲਾਤੀ ਸੀ, ਆ ਖੋਲ ਲਈ, ਇੱਥੇ ਬੰਨ ਲਿਆ ਸੀ ਮੈਂ, ਕੋਈ ਡਿੱਗ ਨਾ ਪਵੇ ਹੋਰ ਨਾ ਜੀ। ਇਹਦੇ ਬਿਨਾ ਕਾਹਦੇ ਆ ਕਰਾ ਜਾ ਅਗਲੀ ਲੋਹਾ ਰਹਿ ਜਾਂਦਾ ਬਾਸਕਟ ਜੀ ਖਿੱਲਾ। ਲੈ ਵੀ ਯਾਰ ਆ ਕਰਤਾ ਫਿੱਟ ਮੈਂ ਇੱਥੇ ਤੇ ਚੱਲਦਾ ਲਾਉਣਿਆ ਕਰਾਂ, ਇੱਥੇ ਹੀ ਟਪਾ ਦੇਣਾ ਮੈਂ। ਬਹੁਤ ਪਿਆ, ਬਹੁਤ ਪਿਆ, ਬਹੁਤ ਆ। ਅਗਰ ਅਗਲੇ ਸਾਈਡਾਂ ਨਹੀਂ ਮੈਂ ਕਰਿਆ, ਸਾਈਡਾਂ ਭਾਰੀ ਜਾਣੀਆਂ, ਇੱਥੋਂ ਭਰ ਦਿਆ ਕਰਨਾ ਜਾਂ ਸਾਈਡ ਤੇ ਛੱਡ ਦਿਆ ਕਰਨਾ ਆਪਾਂ। ਲੈ ਇਹ ਸਾਈਡਾਂ ਹੀ ਨਹੀਂ ਆ ਬਾਈ ਤੇਰੀ।
ਹੁਣ ਪਤਾ ਲੱਗ ਗਿਆ, ਭੇਤ ਜਿਹਾ ਆ ਗਿਆ ਬਸ ਹੁਣ ਇਹਦਾ।
ਕੱਲਾ ਸਾਈਡਾਂ ਹੀ ਨਹੀਂ ਆ ਬਾਈ, ਇੱਥੋਂ ਭਰ ਕੇ ਸਾਈਡ ਸਿੱਟੀ, ਅੱਧਾ ਇੱਧਰ ਨੂੰ ਅੱਧਾ ਇੱਧਰ ਨੂੰ ਬਸ। ਕਹਿਣ ਦੇਖੋ ਕਿੰਨਾ ਬਾਹਰ ਸੋਹਣਾ ਲੱਗਣ ਲੱਗ ਗਿਆ, ਕੱਲ ਪੱਧਰ ਜਾ ਹੋ ਜੇ। ਵਰਨ ਦਾ ਫੇਰ ਲੱਗ ਗਿਆ ਮੈਂ ਵੀ ਛੋੜੇ ਲੋਟ ਆ, ਦੋ ਕਿੱਲੇ ਨਿਬੜ ਗਏ ਆ, ਚਾਰ ਕਿੱਲੇ ਆ ਗਿਆ ਹੁਣ ਇੱਧਰ ਲਿਆਂ ਚ ਮੈਂ।
ਨਹੀਂ ਵਾਲਾ ਟੱਕਣਾ ਪਊਗਾ। ਚੱਲ ਹੈਲ ਹੈਲ ਪਾ, ਹੈਲ ਪਿਆ, ਹੈਲ ਪਿਆ। ਦੇਖੇ ਕੀ ਹੈ ਜੇ ਤਾਂ ਖੀਰ ਆ, ਇਹ ਚ ਦੇਖੋ ਕੀ ਹੈ। ਮੰਨ ਲਓ ਮੈਂ ਵੀ ਕਹਿੰਦੇ ਚੂਰੀਆਂ ਆਈਆਂ ਇਦਾਂ ਕਹਿੰਦੇ। ਮੈਂ ਖਾਂਦੇ ਆ ਫੇਰ ਮੈਨੂੰ ਭੁੱਖ ਲੱਗੀ ਪਈ ਆ। ਕੰਮ ਸਹੀ ਰਹਿ ਗਿਆ, ਇੰਨਾ ਕੀ ਰਹਿ ਗਿਆ, ਹੋਰ ਤਾਂ ਕੋਈ ਨਿਬੜ ਹੀ ਗਿਆ ਸਾਰਾ। ਕਰਾ ਫੁੱਲ ਪੇ ਦੂਜੇ ਗੇਅਰ ਚ, ਟਰੱਕ ਦੂਜੇ ਗੇਅਰ ਚ। ਤੇ ਚਾਚਾ ਹੀ ਕਰਾ ਫੇਰ ਲਾਇਆ ਚਾਚਾ, ਤੇ ਮੈਂ ਥੱਲੇ ਉਤਰਿਆ ਆ। ਬਈ ਘੱਟੋ ਘੱਟ ਪੰਜ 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 ਛੇ ਘੰਟੇ ਹੋ ਗਏ ਚੱਲਦੇ ਨੂੰ ਉਹਦੇ। ਤੇ ਮੈਂ ਆਪ ਹੀ ਆ ਗਏ ਸੀ। ਤੇ ਮੈਂ ਚਲਾ ਹੁਣ ਮੈਂ ਬਹਿਣਾ ਦੋ ਮਿੰਟ ਬੱਟ ਬੁੱਟ ਤੇ ਸਾਹ ਲੈਂਦੇ ਆ। ਹੁਣ ਫਿਰ ਚਾਹ ਚੂ ਪੀ ਲਈ ਸੀ ਪਹਿਲਾਂ। ਤੇ ਪੱਧਰ ਕਰਤਾ ਹੀ, ਰੰਦਾ ਚੱਲਦਾ, ਪਹਿਲਾਂ ਰੰਦਾ ਮਾਰਤਾ ਜੇ। ਡੈਡੀ ਆਇਆ ਸੀ ਕਰਾਹ ਕੇ ਚਲਾ ਚਲਾਉਣ ਲੱਗ ਗਏ, ਰੰਦਾ ਚੱਲੀ ਜਾਂਦਾ ਦੂਜਾ ਰੰਦਾ, ਪਹਿਲਾਂ ਰੰਦਾ ਲੱਗ ਗਿਆ ਸੀ। ਤੇ ਇੱਧਰ ਆ ਬੱਟ ਬਾਤੀ ਸੀ ਕੱਲ ਨਾਲ ਹੀ ਆਲੂ ਲੱਗੇ ਆ ਬੱਟ ਤੇ ਨਾ ਇੱਥੇ ਆ ਆਲੂ ਬੱਟ ਲੱਗੇ ਸੀ ਤੇ ਬੋਣੀ ਪੈ ਗਈ ਇਹਦੇ ਕਰਕੇ ਕਣਕ ਦੇ। ਹੁਣ ਫੇਰ ਦੁਬਾਰੇ ਬਣਾਉਣ ਲੱਗਿਆ, ਸਮਾਰ ਕੇ ਬਣਾ ਦੋ। ਓ ਉਧਰ ਮੂੰਗੀ 'ਚ ਪਾਣੀ ਫਿਰਿਆ ਕਰੇ, ਇਹਦੇ ਬਾਅਦੋਂ ਕਣਕ ਛੱਡਿਆ ਹੋਇਆ। ਠੀਕ ਆ? ਹਾਂ, ਉਹਦੀ ਫੋਰਮੈਨ ਨੂੰ ਜਾਣਦੀ ਹੋ ਤੁਸੀਂ ਚੰਗੀ ਤਰ੍ਹਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਅਗਲਾ ਦਿਨ ਹੋ ਗਿਆ। ਕੱਲ ਯਾਰ ਮੈਂ ਰਾਤ ਨੂੰ ਦਿਖਾਇਆ ਸੀ, ਠੰਡ ਲੱਗਣ ਲੱਗ ਗਈ ਸੀ ਤੇ ਮੈਂ ਘਰੇ ਆ ਗਿਆ ਸੀ। ਤੂੰ ਆ ਜੋ ਚਾਚਾ ਲਾਉਣ ਲੱਗ ਕਰਾ ਉੱਥੇ। ਤੇ ਹੁਣ ਚੱਲਿਆ ਮੈਂ ਜੋਤ ਦੇ ਖੇਤ, ਜੋਤ ਤੇ ਕਰਾਹ ਲੈ ਕੇ ਆਉਣਾ। ਦੋ ਕਿੱਲੇ ਉਹਨੇ ਆਲੂ ਪੱਟਣ ਲੱਗਣਾਗਾ ਪੱਟ ਤੇ ਉੱਥੋਂ। ਉਹ ਕਰਤਾ ਫਿੱਟ ਕਰਾ, ਲੈਵਲ ਕਰ ਦੇ ਇੱਕ ਮਿੰਟ ਚ ਹੁਣ ਬਸ। ਹੋ ਗਿਆ ਬਾਣ ਪੱਧਰ, ਉਹੀ ਆ ਕਿਹੜਾ ਖੜਾ ਪਿਆ ਸੀ। ਉਹਦੇ ਕਿੰਨਾ ਸੋਹਣਾ ਲੱਗਦਾ ਬਾਣ।
ਇਹਦਾ ਫਾਇਦਾ ਪੂਰਾ ਖੋਲਣ ਦਾ ਵੀਰੇ, ਖੋਲ ਕੇ ਰੱਖਿਆ ਸੁੱਖ ਪੂਰਾ ਆਉਂਦਾਗਾ। ਇਹ ਦੋ ਦਿਨ ਚਾਹੇ ਨਾ ਪਕਛੇੜੀ ਜਾਂ ਬਰੀਲਾ ਰੂਲਾ ਕੁਛ ਨਹੀਂ, ਐਂ ਚੱਲੀ ਜਾਂਦਾਗਾ। ਤੇ ਚੱਲੀ ਸਮਾਨ ਸਮੂਨ ਕਰੀਏ ਪੈਕ ਹੁਣ ਆਪਦਾ। ਚਲੋ ਜੀ, ਡੈਕ ਛੱਡ ਲਈਏ।
The Bluetooth device is ready to pair.
ਹਾਂਜੀ ਮਿੱਤਰੋ, ਅੱਜ ਫੇਰ ਕਹਿੰਦੇ ਕਰਾਹ ਤੇ ਆ ਗਏ। ਅੱਜ ਫਾਦਰ ਸਾਹਿਬ ਪਹਿਲਾਂ ਕਰਾਹ ਲਾਈ ਜਾਂਦੇ ਸੀ ਤੇ ਮੈਂ ਹੁਣੀ ਆਇਆ ਸੀ, ਮੈਂ ਕਿਹਾ ਬਲੌਗ ਸ਼ੂਟ ਕਰਨ ਲੱਗ ਗਿਆ। ਤੇ ਲਗਭਗ ਅੱਜ ਕਹਿੰਦੇ ਆਹ ਖੱਤਾ ਆਹ ਰੰਦਾ ਚੱਲੀ ਜਾਂਦਾ ਹੈ, ਉਹ ਪਰਲੇ ਖੱਤੇ 'ਚ ਕਰਾਹ ਲਾਉਣਾਗਾ। ਤੇ ਬਾਕੀ ਦੇਖਦਾ ਅੱਜ ਰਾਤ ਇੱਥੇ ਹੀ ਲੱਗੂਗੀ ਮੇਰੇ ਹਿਸਾਬ ਨਾਲ ਤਾਂ। ਤੇ ਕਰਾਹ ਦਾ ਕੰਮ ਗਿਆ ਸਾਡਾ ਨਿਬੜ। ਸਾਨੂੰ ਆਏ ਸੀ ਯਾਰ ਨੈਟ ਤੇ ਮੀਂਹ ਦਿਖਾਇਆ ਗਿਆ ਗਾ, ਵੈਦਰ ਆਈਫੋਨ ਦੇਖਿਆ ਸੀ ਮੈਂ, ਚੈੱਕ ਕਰਿਆ ਸੀ, ਉਹ ਕਹਿੰਦੇ ਮੀਂਹ ਆ। ਤੇ ਹੁਣ ਚੈੱਕ ਕਰਿਆ ਮੀਂਹ ਹੈ ਨਹੀਂਗਾ। ਦੇਖੋ ਇੱਕ ਦਸ ਮਿੰਟ ਪਹਿਲਾਂ ਚੈੱਕ ਕਰਿਆ ਮੀਂਹ ਆ, ਕਹਿੰਦੇ ਸੱਤਰ ਪਰਸੈਂਟ, ਫਿਰ ਪੰਤਾਲੀ ਆ ਗਿਆ। ਫਿਰ ਰਾਤ ਅਸੀਂ ਕਿਉਂ ਲਾਉਣੀ, ਫਿਰ ਤੜਕੇ ਦਿਨੀ ਕਰਾਹ ਲਾਵਾਂਗੇ, ਟੌਰ ਨਾਲ ਲਾਵਾਂਗੇ ਦਿਨੇ ਕਰਾਹ। ਤੇ ਹੁਣ ਸਮਾਨ ਸਮੂਨ ਪੈਕ ਕਰਦੇ ਚੱਲਦੇ ਘਰੇ। ਹੁਣ ਨਿਬੜ ਗਿਆ ਕਰਾਹ ਦਾ ਕੰਮ, ਖੋਲੀਏ ਆ ਲੇਜ਼ਰ ਹੁਣ ਬਸ। ਆ ਖਾਤੇ ਹੁਣ ਗੋਡਾ ਨਾਲ ਲੈ ਲੈ, ਡੱਗੀ ਨਾ ਪਵੇ, ਕੰਮ ਔਖਾ ਹੀ ਆ ਇਹ ਬਣਾ ਕਾਹਦੇ ਆ। ਤੇ ਪਾਉਣੇ ਆ ਬੈਗ ਚ ਇਹਨੂੰ ਵੀ। ਤਰੇਲ ਪੈ ਗਈ ਓਏ। ਇਹ ਜਿਹੜੀ ਗਾੜੀ ਪੱਕਾ ਬਣਾਈ ਹੈ ਨਾ ਟਰੈਕਟਰ ਤੇ ਨਾ, ਟੱਚ ਚੱਕਣ ਨਾਲ ਕੋਈ ਸਾਈਡ ਤੇ ਨਾ ਇੱਕ ਡੱਬਾ ਜਿਹਾ ਬਣਾਇਆ ਸੀ, ਬਣਾਈਏ ਨਾ ਵਿੱਚ ਹੀ ਰੱਖ ਦਿੱਤੀ ਇਹਦੇ ਵੀ।
ਉਹ ਚਾਰਜ ਲਾਉਂਦੇ ਬੈਟਰੀ।
ਚਾਰਜ ਬੈਟਰੀ ਲਾ ਦੇਣੇ ਜਾ ਕੇ ਤੇ ਉਹ ਗਾਹਾਂ ਨੂੰ ਸਾਈਡ ਤੇ ਗਾਹਾਂ ਨੂੰ ਟੱਚ ਚੱਕਣ ਨਾਲ ਕੱਲਾ ਹੀ ਆਹ ਕੱਲਾ ਲੇਜ਼ਰ ਡੱਬਾ ਸਾਈਡ ਤੇ ਬਣਾ ਦਈਏ ਨਾ, ਜਾਂ ਪਿੱਛੇ ਇੱਕ ਬਣਾ ਲਈਏ ਡੱਬਾ ਜਿਹਾ ਚੱਕਣ ਨਾਲ ਟਰੈਕਟਰ ਦੀ ਲੋੜ ਆਊਗਾ।
ਇੱਥੇ ਨਹੀਂ ਲੋਟ ਆਉਣਾ। ਉਹ ਕਿੱਥੇ?
ਹੂੰ ਸਮਾਨ ਸਮੂਨ ਕਰ ਲਿਆ ਪੈਕ, ਆਪਾਂ ਚੱਲਦੇ ਘਰੇ। ਲਗਭਗ ਨੌ ਵੱਜ ਗਏ ਨੇ, ਨੌ ਦਾ ਕਰੀਬ ਟਾਈਮ ਹੋ ਗਿਆ। ਪਿੰਡ ਸਾਰਾ ਸੁੰਨਾ ਹੁਣ ਦਾ ਦੇਖ ਲਿਆ। ਬਾਕੀ ਤੜਕੇ ਕਰਾ ਲਾਵਾਂਗੇ ਇੱਥੇ ਯਾਰ, ਹੁਣ ਤਾਂ ਬਸ ਮੁਸ਼ਕਲ ਦਾ ਹੈ ਨਹੀਂ, ਨਾ ਹੀ ਮਾਤਰੀ ਆ। ਚੈੱਕ ਕਰੋ ਸੀਟੀ ਦੀ ਬਾਤ ਹੈ ਕਿ ਮੈਨੂੰ ਜੈਨੂਅਲ ਯਾਰ, ਓਰੀਜਨਲ ਸੀਟੀ ਜਮਾ ਓਰੀਜਨਲ ਸੀਟੀ। ਹਾਂਜੀ ਮਿੱਤਰੋ, ਲਾ ਮੈਂ ਗਿਆ ਸੀ ਮੈਲਕ ਨਾਲ ਥੋੜਾ ਕੰਮ ਕਰਨ, ਬੁਲਟ ਤੇ ਕਰਾਉਣ ਗਿਆ ਸੀ ਤੇ ਇਹ ਤਰਪਾਲ ਲਾਤੀ ਹੈ। ਕਿਉਂ ਤਰਪਾਲ ਲਾਈ ਆ ਮਿਸਤਰੀ? ਮਿਸਤਰੀ ਆ ਗਿਆ ਆਪਰੇਟਰ।
ਇਹਦੀ ਕੱਲ ਤੋਂ ਰਿਪੇਅਰ ਸ਼ੁਰੂ।
ਰਿਪੇਅਰ ਸ਼ੁਰੂ ਕਰਨੀ ਆ ਇਹਦੀ, ਕਰਾਂਗੇ ਬਾਈ ਰਿਪੇਅਰ ਸ਼ੁਰੂ, ਨਵੀਂ ਮਸ਼ੀਨ ਲਾਵਾਂਗੇ ਇੱਥੇ ਆਪਾਂ।
ਹਾਂਜੀ।
ਬਸ ਕੱਲ ਤੋਂ ਆਲੂ ਵੀ ਕੰਮ ਸ਼ੁਰੂ ਕਰਾਂ, ਰੈਕੋਰਡ ਛੱਡ ਕੇ ਆਉਣਾ ਆਪਾਂ ਸਾਂਟੀ। ਆਹ ਦੇ ਤੂੰ ਕਰਿਆ ਪਿਆ, ਤੋਤੀ ਨਹੀਂ ਸੀ ਉਦੋਂ।
ਧੋਤੀ ਸੀ, ਮਾੜਾ ਮੋਟਾ ਰਹਿ ਗਿਆ ਵਿੱਚ ਇਹਦੇ।
ਹੂੰ
ਬਰਮਿਆਂ ਚ ਸੀਗਾ।
ਬਾਰਵੇਂ ਕਮਾ ਦੇਖੋ, ਬਾਰਵੇਂ ਕਿਉਂ ਆ ਦੇਖ ਲਾ,
ਕੀ ਦੇਖ ਲਾ।
ਇੰਨਾ ਪਿਆ ਵਿੱਚੋਂ।
ਇਹ ਹੁਣ ਚੂਹੇ ਜਾਇਆ ਨੇ ਉਹ ਕੀਤਾ ਯਾਰ।
ਹੂੰ ਸਮੈਲ ਮਾਰ ਚੂਹੇ ਚੋਂ। ਤੇ ਇਹਨੂੰ ਇਹਨੂੰ ਕੱਢਦੇ ਆ ਬਾਹਰ, ਬਾਹਰ ਕੱਢ ਕੇ ਮਸ਼ੀਨ ਲਾਉਣਾ ਨਵੀਂ ਇੱਥੇ।
ਹਾਂ, ਚੂਹੇ ਚੂਹੇ ਵੀ ਆਉਣਗੇ।
ਆ ਵੱਡੀ ਟਰਾਲੀ ਕਾਹਨੂੰ ਬਾਹਰ ਕੱਢਣੀ, ਕਾਹਨੂੰ ਕਿ ਪਰਸੋਂ ਨੂੰ ਕੱਢਾਂਗੇ ਉੱਨੀ ਤਰੀਕ ਨੂੰ। ਉੱਨੀ ਸ਼ਾਮ ਨੂੰ ਲੋਡ ਭਰਾਂਗੇ ਚ ਬੋਰੀਆਂ ਆ, ਤਾਂ ਵਾਲਾ ਤਰਪਾਲ ਛੱਡਿਆ ਲਾਉਣਾ, ਉੱਤਲਾ ਛਾਜੀ ਜਿਹਾ ਲਾਉਣਾ, ਉੱਤਲਾ ਕੀ ਹੁੰਦਾ ਆ ਪੈਪ ਜੀ ਆ ਲਾਉਣਾ ਹੈਗਾ। ਤੇ ਫਿਰ ਆਪਾਂ ਵੀਹ ਨੂੰ ਆਪਾਂ ਆਲੂ ਲੈ ਕੇ ਆਣੇ ਰਾ ਛੱਡਣ ਲਾ ਕੰਪਨੀ ਵਾਲੇ। ਤੇ ਕੀ ਤੇਲ ਚੈੱਕ ਕਰਨਾਗਾ?
ਹਾਂ।
ਆ ਕਰ ਸਟਾਰਟ ਫਿਰ, ਉਹ ਚਲਾ ਰੇ। ਤੇ ਹਾਂ ਅੱਜ ਵੀਰੇ ਆਪਾਂ ਵੀਰੇ ਦੱਸੋ ਜੇ ਆਪਾਂ ਕੰਪੇਅਰ ਕੰਪੈਰੀਜ਼ਨ ਵੀਡੀਓ ਪਾਵਾਂਗੇ, ਦਸ਼ਮੇਸ਼ ਤੇ ਕਰਤਾਰ ਦਾ ਕੀ ਫਰਕ ਆ, ਕੀ ਕੀ ਸਾਫਟਾ ਕਿਹੜੇ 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 ਬੈਰਿੰਗ ਵੱਡੇ ਕਰੇ, ਕਿਹੜੀ ਸਾਫਟਾ ਵੱਡੀ ਕਰੀ ਆ, ਕੀ ਇੰਜਨ ਦਾ ਫਰਕ ਆ, ਕਿਹੜਾ ਇੰਜਨ ਵੱਡਾ ਕਰਿਆ ਇਹ ਚ। ਠੀਕ ਆ ਅੱਛਾ, ਮੈਂ ਮੈਂ ਕਮੈਂਟ ਕਰਕੇ ਦੱਸ ਦੋ, ਕੰਪੈਰੀਜ਼ਨ ਵੀਡੀਓ ਪਾਵਾਂਗੇ ਆਪਾਂ।
ਹਾਂਜੀ।
ਠੀਕ ਆ, ਇਕੱਠੀਆਂ ਬਾਹਰ ਕੱਢ ਲਾਂਗੇ ਇੱਕ ਦਿਨ ਫਿਰ।
ਕੀ ਅੰਤਰਾ
ਹਾਂ, ਕੀ ਕਿੰਨਾ ਫਰਕ, ਕੀ ਕੀ ਰੇਟ ਦਾ ਫਰਕ ਆ। ਤੇ ਮੈਂ ਜਾ ਫਿਰ ਉੱਤੇ
ਲਵਾਈ ਜੀ ਵੀ ਵੱਧ ਲੱਗਦੀ ਉਹਦੀ ਪੂਰੀ।
ਕਿਉਂ ਵੱਡੀ ਆ ਉਹ ਲੱਗ ਜੂਵੇ ਕੱਢੀ।
ਇਹ ਚੱਲ ਉਹ ਦੇਖ ਜਾਂ ਸੈਲਫ ਮਾਰਦਾ
ਚਲੋ ਜਾਨਾ ਇੱਧਰ ਦੀ ਆਣਾ ਬੂਨਾ।
ਪੰਪ ਮਾਰ ਪੰਪ।
ਵਾਹਿਗੁਰੂ ਬੱਚਾ ਪਾਤਸ਼ਾਹ। ਅੱਠ ਗੜੀ ਜਿਹੜਾ ਪਹਿਲੀ ਜੀ, ਕੋਈ ਰਾਉਂਡ ਨਹੀਂ ਲੈਤਾ, ਕੋਈ ਕੁਛ ਨਹੀਂ ਲੈਤਾ। ਆਹ ਦੇਖ ਕਿੰਨੀ ਨੇੜੇ ਆ, ਉਹ ਬਾਹਲੀ ਦੂਰ ਆ, ਉਹ ਇੱਥੇ ਸਟੀਅਰਿੰਗ ਉਹਦਾ ਫਰਕ ਤਾਂ ਹੈਗਾ। ਆ ਲਓ, ਆ ਨਾਲ ਨਾਲ ਦਿਖਾਈ ਚੱਲ।
ਅੱਛਾ ਕਰ ਲੂ ਦੇਖੀ ਕਰ ਲੂ। ਆ ਮਾਰਾ ਹੁਣ ਆ ਚੱਕ।
ਦੱਸੋ ਫਿਰ ਕਿਵੇਂ ਲੱਗਦੇ ਖੜੀਆਂ ਇਕੱਠੀਆਂ ਫਿਰ? ਹੈਂ? ਲਾ ਦੇ ਤਰਪਾਲ ਫਿਰ ਤੂੰ ਵੀ ਲਾ ਤਰਪਾਲ ਨੂੰ ਅੰਦਰ ਲਾਈਏ ਫਿਰ। ਜਿੰਨਾ ਇਹ ਯਾਰ ਮਾੜਾ ਮੋਟਾ ਇਹਦਾ ਕੰਮ ਰਹਿ- ਰਹਿੰਦਾ ਕਰਨ ਵਾਲਾ, ਤੇ ਮੈਂ ਕਿਹਾ ਚੈੱਕਅਪ ਸਾਰੇ ਹੀ ਕਰਾਂਗੇ ਇਹਦੇ ਮਸ਼ੀਨ ਦੇ A to Z, ਕਿੰਨਾ ਮਾੜਾ ਮੋਟਾ ਕੰਮ ਰਹਿੰਦਾਗਾ, ਕੋਈ ਨਾਟ ਚੈਨਾਂ ਢਿੱਲੀਆਂ, ਕੋਈ ਬੈਲਟ ਢਿੱਲੀ ਕੋਈ ਹੁੰਦੀ ਹੈ ਕਿਵੇਂ।
ਹਿਮੂ
ਲਾ ਲਿਆ ਅੰਦਰ।
ਹਾਂ ਉਰੇ ਆ।
ਤੇ ਦੱਸਿਓ ਵੀਰੇ ਫਿਰ ਜੇ ਤੁਹਾਨੂੰ ਕੰਪੈਰੀਜ਼ਨ ਵੀਡੀਓ ਚਾਹੀਦੀ ਹੈ ਤੇ ਫਰਕ ਕੀ ਬਹੁਤ ਫਰਕ ਆ ਨਾ, ਪਰ ਦੱਸਣਾ ਨਹੀਂ ਕੀ ਕੀ ਫਰਕ ਆ, ਪਰ ਫਰਕ ਬਹੁਤ ਆ। ਜੇ ਕਿਸੇ ਨੂੰ ਕੰਪੈਰੀਜ਼ਨ ਵੀਡੀਓ ਚਾਹੀਦੀ ਆ ਬਈ, ਆਪਾਂ ਜਿੱਦਾਂ ਆਪਣੀ ਮਸ਼ੀਨ ਦਸ਼ਮੇਸ਼ ਰਿਪੇਅਰ ਹੋ ਗਈ ਜਾਂ ਆਪਾਂ ਉਦਣ ਬਣਾ ਲਾਂਗੇ। ਜਿਹਦੀ ਕਮੈਂਟ ਹੀ ਬਾਹਲਾ ਕਰਨ ਲੱਗੇ ਤੁਸੀਂ ਕਿ ਬਈ ਹੁਣੀ ਪਾਓ ਹੁਣੀ ਪਾਓ, ਅਸੀਂ ਦੇਖਣੀ ਆ, ਪਰ ਜਲਦੀ ਪਾ ਲਾਂਗੇ, ਪਾ ਦਾਂਗੇ ਨਾ ਵੀਡੀਓ ਫਿਰ।
ਹਾਂਜੀ ਹਾਂਜੀ, ਜਲਦੀ ਤੋਂ ਜਲਦੀ ਪਾ ਦਾਂ।
ਅੰਦਰ ਹੀ ਆਪਾਂ ਕੱਢ ਕੇ ਲਿਆਉਣੀ ਆ ਫਿਰ। ਆਪਾਂ ਮੰਡੀ 'ਚ ਲਾ ਕੇ, ਆਪਣੇ ਘਰ ਮੂਹਰੇ ਮੰਡੀ ਆਪਾਂ ਲਾ ਕੇ ਕੰਪੈਰੀਜ਼ਨ ਵੀਡੀਓ ਪਾਵਾਂਗੇ ਦੋਨਾਂ ਦੀ ਮਸ਼ੀਨਾਂ ਦੇ ਕੀ ਕੀ ਫਰਕ ਆ। ਫਰਕ ਬਹੁਤ ਆ ਤੇ ਮੂਹਰੇ ਦੇਖ ਸਕਦੇ ਪਹਿਲਾਂ ਫਰਕ ਕਿੰਨਾ ਗਾ। ਬਸ ਸਾਰੀ ਦਿਖਾਵਾਂ, ਕੱਲੀ ਕੱਲੀ ਡਿਟੇਲ ਪਾਵਾਂਗੇ, ਕੱਲੀ ਕੱਲੀ ਚੀਜ਼ ਤੇ A to Z ਪਾਵਾਂਗੇ, ਕੰਪੈਰੀਜ਼ਨ ਵੀਡੀਓ ਪਾਵਾਂਗੇ, ਤੁਸੀਂ ਆਪ ਦੇਖੋਗੇ ਹਾਂ ਬਈ ਫਰਕ ਹੈਗਾ ਮਸ਼ੀਨ ਦਾ।
ਥੋੜਾ ਮੜੀ ਜਿਹੀ ਬੈਕ ਕਰਾਓ।
ਇਹਨੂੰ ਇਹਨੂੰ ਕਾ ਕਰਿਆ ਬੰਦ।
ਆ ਮਸ਼ੀਨ ਬਾਹਰ ਕੱਢਾਂ ਵੀ ਯਾਰ। ਫਸ ਗਏ ਹਾਂ। ਇਹ ਤੇ ਮੇਰਾ ਛੋਟਾ ਲੱਗਣ ਲੱਗ ਗਿਆ ਬੰਦਾ, ਇਹਦਾ ਤੀਵੀਂ ਵਾਲੀ ਆ, ਉੱਚੀ ਵੀ ਆ, ਫਰਕ ਹੈਗਾ ਨਾ।
ਹਾਂ ਹਾਂ,
ਕਿੰਨਾ ਕਰੇਗਾ ਉਹ ਭਰਨਾ ਉਹਨੂੰ ਦੇਖ ਕੇ ਆ। ਉਰੇ ਆ।
ਕੱਢ ਡਰ ਗਏ ਜੀ।
ਕਹੀ ਲਿਆ ਤੱਕ ਕਹੀ ਹਮੂ ਮਗਰ ਦੇਖ ਲਈ ਮਾੜਾ ਜਿਹਾ।
ਬਾਹਰ ਹੀ ਕੱਢਦੇ, ਬਾਹਰ ਹੀ ਕੱਢ ਦਿੰਦੇ ਆ। ਆਇਆ ਤਾਂ ਆ ਤੀਜੇ ਤੇ ਆਉਂਦੇ, ਤੀਜਾ ਦਾ ਹਾਈ ਆ ਉਹਦਾ।
ਹਾਂ, ਖੜ ਗਿਆ, ਖੜ ਗਿਆ।
ਇਹਦੇ ਸਵਾਲ ਦੂਜੇ ਹੀ ਆ।
ਉਹ ਚੱਕੇ ਪਰੇ ਕਰ ਦੇ।
ਉਹ ਵੀ ਲੱਗ ਦੇਖ ਮੈਂ ਖੜ ਜਾ। ਲਾਓ।
ਇੱਧਰ ਨੂੰ ਹੋਰ ਰੱਖ ਮਸ਼ੀਨ।
ਆ ਲਾਤ ਇਧਰ ਬੈਲਕੇ ਦੇ ਨਾਲ ਹੈ। ਉਹ ਦੂਜੀ ਉੱਧਰ ਖੜੀ ਆ, ਪਰ ਉਹ ਵੀ ਇੱਥੇ ਲੈ ਕੇ ਲਾਈਏ ਹੁਣ। ਗਾਂ ਹੁਣ ਯਾਰ ਤੇ ਇਕੱਠੀਆਂ ਕਰਤੇ ਕਰਨੀ ਹੈ ਨਾ, ਲਾ ਦਾ ਕਰਨੀ ਲਿਆ ਕੇ।
ਇਹ ਤਾਂ ਲਾਵਾਂਗੇ।
ਉਹ ਬਹੁਤ ਅੰਦਰ ਖੜਦੀ ਉਹਦੇ।
ਉਹਦਾ ਬਾਹਲੀ ਅੰਦਰ ਬਾਗੀ ਉਹਦਾ। ਆ ਯਾਰ ਮਸ਼ੀਨ ਚੌੜੀ ਵੱਧ ਆ ਨਾ, ਆ ਚੌੜੀ ਵੱਧ ਆ। ਅੱਜ ਦੱਸਤਾ ਚੌੜੀ ਵੱਧ ਆ ਮਸ਼ੀਨ, ਪਰ ਉਹਦੇ ਨਾਲ ਉਹ ਦੱਸਣਾ ਨਹੀਂ ਕੀ ਕਿ ਪੈਰੀ ਜਾਂਦੀ ਆ। ਬਾਕੀ ਲਾਈ ਲੱਗ ਗਈ ਉਹ ਪਤਾ। ਜਿਹੜੇ ਬਾਈ ਕੋਲ ਮਸ਼ੀਨਾਂ ਆ ਗਏ, ਮਸ਼ੀਨ ਚ ਦੇਖਦੇ ਚਲਾਉਂਦੇ ਹਰ ਇੱਕ ਸਾਲ, ਉਹਨਾਂ ਕੋਲੇ ਦੋ ਦੋ ਆ, ਉਹ ਲਾ ਜਾਣ ਜਾਣਦੀ ਆ ਨਾ, ਉਹਨਾਂ ਦੱਸਣ ਦੀ ਲੋੜ ਹੀ ਨਹੀਂ। ਚਾ ਇੱਥੇ ਹੀ ਲਾ ਦੇਣਾ ਕੱਟ ਕੇ। ਲੈ ਮੰਨ ਲਓ ਡੋਰੀਆਂ ਕਾ ਪਾ ਦੀ ਮਸ਼ੀਨ ਤੇ।
ਖੜਦੀ ਜੋ ਬਣਾ।
ਸ਼ੀਸ਼ੇ ਤੇ ਸ਼ੀਸ਼ੇ ਤਾਂ
ਸ਼ੀਸ਼ੇ ਬੰਨੀ ਐ, ਇੱਥੇ ਇਕੱਠ ਮਾਰਦਾ।
ਅੰਦਰ ਅੰਦਰ ਬੰਦ, ਇੱਥੇ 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 ਐ ਲਗਾ ਕੇ ਇਹ ਤਾਂ ਕਰਦੇ ਨੂੰ ਹਿਸਾਬ ਨਾਲ ਬਸ ਆ ਫੁੱਲ ਦਾ ਕਰ ਦੇ। ਬਸ ਦੋ ਫੁੱਲ ਆਏ।
ਦੋ ਫੁੱਲ ਹੀ ਹੈ ਨਾ।
ਹਾਂ, ਪਰਲੇ ਪਾਸੇ ਕਰ।
ਉਹ ਜਾ ਹੁਣ, ਉਹ ਜਾ ਬਿੱਲੀ ਹੁਣ ਮੈਨੂੰ ਦੇਖ।